ਅੱਜ ਦੀ ਬਈ ਜਿਹੜੀ ਵੀਡੀਓ ਬਣਾਈ ਹੈ, ਸੰਧੂ ਡੈਰੀ ਫਾਰਮ 'ਚੋਂ ਬਣਾਈ ਹੈ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਨੋਟ ਕਰ ਲਓ, 6280218644 ਬਾਈ। ਤਿੰਨ ਨਗ ਆ ਬਾਈ ਕੋਲੇ। ਪਹਿਲੇ ਨੰਬਰ ਤੇ ਵੈੜ ਦੇਖੋ, ਤਾਜੀ ਸੂਈ, ਚਵਾਈ ਦੇਖੋ।
ਮੈਂ ਕਿਹਾ ਡਾਕਟਰ ਚਵਾਈ ਦਾ ਐਨ ਇੱਕ ਨੰਬਰ ਲੱਗੀ ਹੈਗੀ ਵੈੜ ਨੂੰ।
ਕਿਹੜਾ ਸੂਆ ਸੂਈ ਹੈ ਭਰਾ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹਨੂੰ ਡਾਕਟਰ ਤੀਜਾ ਦਿਨ ਹੋ ਗਿਆ ਅੱਜ ਸੂਈ ਨੂੰ।
ਬੱਚਾ ਕੀ ਹੈ ਮਗਰ?
ਬੱਚਾ ਇਹਦੇ ਮਗਰ ਵੱਛੀ ਹੈਗੀ।
ਵੱਛੀ ਵੀ ਬੜੀ ਚੰਗੀ ਆ, ਦਿਖਾਵਾਂਗੇ ਨੇੜੇ ਤੋਂ। ਪਹਿਲਾਂ ਵੈੜ ਦੀ ਚਵਾਈ ਚੈੱਕ ਕਰ ਲਓ, ਠੰਡੀ ਸੀਲ ਲੈ ਨਿਆਣਾ।
17 18 ਕਿਲੋ ਬੋਲਾ ਰੈਡੀ ਹੈਗਾ, ਭਲਾਂ ਭਲਾਂ ਚ ਸਾਫ ਹੋ ਚੱਲੀ, ਮਾੜੀਆਂ ਮੋਟੀਆਂ ਭਲਾਂ ਹੀ ਭਾਲੀ ਹੈਗੀ।
ਠੀਕ ਆ ਬਾਈ।
19 21। ਹਾਂਜੀ।
ਆਰਡਰ
ਥਣ ਵੀ ਐਨ ਮੁੱਠੀ ਵਾਲਾ। ਲੇਵੇ ਦੀ ਫਿਟਿੰਗ ਦੇਖ, ਚਾਰੇ ਥਣ ਐਨ ਇੱਕੋ ਜਿਹੇ ਪਏ ਹੈਗੇ। ਅੱਗੇ ਉੱਗੇ ਤੋਂ ਦਿਖਾ ਦਿਆ, ਬੇਂਜ ਬਹੁਤ ਜ਼ਿਆਦਾ ਚੰਗੀਆਂ ਨੇਗੀਆਂ ਆਰਡਰ ਤੇ।
ਸਹੀ ਗੱਲ ਆ ਬਈ, ਨਾੜਾਂ ਨੂੜਾਂ ਫੁੱਲ ਤੇ ਕੱਦ, ਪ੍ਰਿੰਟ, ਬਰੀਡ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋਣਾ।
ਬਹੁਤ ਜ਼ਿਆਦਾ ਫਿਟਿੰਗ ਹੈਗੀ। ਆਉਂਦੇ ਸਾਲ ਚ ਬੈੜ ਤਿਆਰ ਹੋ ਜਾਣਾ ਡਾਕਟਰ ਵੱਛੀ। ਚੰਗੀ ਵੱਛੀ ਹੈਗੀ।
ਸਹੀ ਗੱਲ ਆ।
ਬਾੜ ਵਾੜ ਦੀ ਵੱਛੀ ਹੈਗੀ, ਮਦਰ ਹੈ ਪਾਈਪਰ ਦੀ ਇਹਦੀ।
ਇਹੋ ਜਿਹੀਆਂ ਬਈ ਕੱਲੀਆਂ ਵੱਛੀਆਂ ਦਾ ਮੁੱਲ ਦੇਖ ਲੈ ਅੱਜ ਕੱਲ ਕੀ ਚੱਲਦਾ।
ਡਾਕਟਰ 50 50,000, 55,000 ਨੂੰ ਵੱਛੀਆਂ ਵਿਕੀ ਜਾਂਦੀਆਂ। 10 ਕੁ ਦਿਨ ਹੋਇਆ ਜੋੜੀ ਵੇਚੀ ਆ 1.5 ਲੱਖ ਦੀ ਵੱਛੀਆਂ ਦੀ।
ਸਹੀ ਗੱਲ ਆ ਬਾਈ। ਲੈ ਕੱਦ ਥੱਲੇ ਤੋਂ ਲੇਵਾ ਲੂਵਾ ਇੱਕ ਨੰਬਰ ਆ, ਕੀ ਬਾਤ ਆ ਬਾਈ। ਥਣ ਥੁਣ ਬਹੁਤ ਚੰਗਾ ਕਰਮਾਂ ਦਾ। ਅੱਗੇ ਵੱਛੀ ਜਰਸੀ।
ਜਰਸੀ ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ।
ਕਿੰਨੀ ਕੁ
10 ਕੁ ਮਹੀਨੇ ਦੀ ਏਜ ਹੈ, ਦੰਦੋਂ ਖੀਰੀ ਹੈਗੀ, 50 062 ਦੀ। ਅੱਗੇ ਆ ਈਸਟ ਬੋਲ ਦੀ ਵੱਛੀ ਹੈਗੀ।
ਓਕੇ ਬਾਈ।
ਤੇ 9 ਕੁ ਮਹੀਨਿਆਂ ਦਾ ਬੱਚਾ, ਜੋੜੀ ਦਾ ਮੁੱਲ 33,000 ਰੁਪਏ ਹੈਗਾ।
ਠੀਕ ਆ, ਜਮਾ ਜਾਇਜ਼ ਮੁੱਲ ਆ, ਜੋੜੀ ਦਾ ਹੀ ਮੁੱਲ 33,000 ਰੁਪਏ ਹੈਗਾ। ਤੇ ਵੈੜ ਦਾ ਮੁੱਲ ਕੀ ਆ ਬਾਈ?
ਬੈੜ ਦਾ ਮੁੱਲ ਡਾਕਟਰ 95,000 ਰੁਪਏ ਹੈਗਾ, ਕਿਰਾਏ 90,000 ਦੀ ਬੈੜ ਦੇ ਦਾਂਗੇ ਆਪਾਂ।
ਠੀਕ ਆ, 90,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ ਮੁੱਲ।
ਦੁੱਧ 26 27 ਕਿਲੋ ਦੇਣਾ ਬੈੜ ਨੇ ਖੁੱਲਾ ਡੁੱਲਾ।
ਸਹੀ ਆ ਬਾਈ।